ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ। ਪਰ Punjab ਦੀ ਹਾਲਤ ਵਧੀਆ ਨਹੀਂ ਹੈਗੀ, ਕਿਉਂਕਿ ਅੱਜ ਦੀ ਸਭ ਤੋਂ ਵੱਡੀ ਖਬਰ ਇਹੀ ਆਈ ਹੈ ਕਿ Punjab ਦੇ ਅੰਮ੍ਰਿਤਸਰ ਸ਼ਹਿਰ ਦੇ ਵੱਡੇ ਵੱਡੇ ਸਕੂਲਾਂ ਦੇ ਅੰਦਰ ਇਹ ਥ੍ਰੈਟ ਭੇਜੇ ਗਏ ਈਮੇਲ ਦੇ ਥਰੂ ਕਿ ਉੱਥੇ ਬੰਬ ਧਮਾਕੇ ਕੀਤੇ ਜਾਣਗੇ। ਇਸ ਡਰਾਵਣੇ ਮੈਸੇਜਸ ਦੇ ਕਾਰਨ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ, ਆਉਣ ਵਾਲੇ ਕਈ ਦਿਨ ਸਕੂਲ ਬੰਦ ਰਹਿਣਗੇ। ਪਰ ਗੱਲ ਤਾਂ ਇਹ ਹੈ ਕਿ Punjab ਦੇ ਇਸ ਅੰਮ੍ਰਿਤਸਰ ਸ਼ਹਿਰ ਨੂੰ ਦਹਿਸ਼ਤ ਵਿੱਚ ਕੌਣ ਫੈਲਾਉਣਾ ਚਾਹੁੰਦਾ ਹੈ? ਕੌਣ ਹੈ ਜੋ ਦਹਿਸ਼ਤਗਰਦ ਹੈ? Punjab ਦੀ ਅਮਨ ਸ਼ਾਂਤੀ ਨੂੰ ਕੌਣ ਭੰਗ ਕਰਨਾ ਚਾਹੁੰਦਾ ਹੈ? ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣੇ ਨੇ ਪੂਰੇ Punjab ਦੇ ਅੰਦਰ, ਕਿਤੇ ਤਾਂ ਹੀ ਤਾਂ ਨਹੀਂ Punjab ਨੂੰ ਦਹਿਸ਼ਤ ਵਿੱਚ ਪਾਇਆ ਜਾ ਰਿਹਾ? ਤੁਹਾਨੂੰ ਕੀ ਲੱਗਦਾ ਕੌਣ ਹੈ ਜੋ Punjab ਨੂੰ ਦਹਿਸ਼ਤ ਵਿੱਚ ਪਾਉਣਾ ਚਾਹੁੰਦਾ ਹੈ ਤੇ ਕਿਹਨੂੰ ਫਾਇਦਾ ਮਿਲ ਸਕਦਾ ਹੈ ਇਸ ਦਹਿਸ਼ਤ ਦਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਤੁਹਾਡੀ ਕਿਸਮਤ ਕਿਸੇ ਵੇਲੇ ਵੀ ਪਲਟਾ ਖਾ ਸਕਦੀ ਹੈ, ਬਸ ਹਿੰਮਤ ਨਾ ਛੱਡੋ ਤੇ ਮਿਹਨਤ ਕਰਨੀ ਨਾ ਛੱਡੋ। ਇਹ ਮੈਂ ਨਹੀਂ ਕਹਿੰਦਾ, ਇਹ ਦੱਸਦੀ ਹੈ ਇਹਨਾਂ ਦੀ ਸਟੋਰੀ। ਇਹ ਫਰੀਦਕੋਟ ਦਾ ਇੱਕ ਗਰੀਬ ਪਰਿਵਾਰ ਜਿਹੜਾ ਦਿਹਾੜੀ ਮਜ਼ਦੂਰੀ ਕਰਕੇ ਆਪਣਾ ਪੇਟ ਭਰਦਾ ਸੀ, ਡੇਲੀ ਕਰਕੇ ਕਮਾ ਕੇ ਖਾਂਦਾ ਸੀ। ਪਰ ਇਹ ਇਨਸਾਨ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਲੋਟਰੀ ਪਾਉਂਦਾ ਸੀਗਾ। ਇਹ ਚਾਹੁੰਦਾ ਸੀ ਕਿ ਇਹਨੂੰ ਕਦੇ ਤਾਂ ਲੋਟਰੀ ਲੱਗੂਗੀ ਤੇ ਇੱਕ ਦਿਨ ਅਜਿਹਾ ਹੋ ਵੀ ਗਿਆ। ਇਹਨੇ ਆਪਦੇ ਨਾਂ ਤੇ ਲੋਟਰੀਆਂ ਪਾਈਆਂ ਪਰ ਕਦੇ ਵੀ ਨਹੀਂ ਲੱਗੀ, ਹਮੇਸ਼ਾ ਫੇਲ ਹੋਈ। ਪਰ ਹੁਣ ਕੀ ਕੀਤਾ ਇਹਨੇ, ਆਪਣੀ ਪਤਨੀ ਦੇ ਨਾਂ ਤੇ ਲੋਟਰੀ ਪਾ ਲਈ ਤੇ ਇਹਦੀ ਕਿਸਮਤ ਇੰਨੀ ਚੰਗੀ ਦੇਖੋ ਬਈ ਡੇਢ ਕਰੋੜ ਦੀ ਇਹ ਲੋਟਰੀ ਜਿੱਤ ਗਿਆ। ਪਰ ਇਹਨੂੰ ਹਫਤਾ ਪਤਾ ਹੀ ਨਹੀਂ ਲੱਗਿਆ, ਚਾਰ ਪੰਜ ਦਿਨਾਂ ਤੱਕ ਇਹਨੂੰ ਪਤਾ ਨਹੀਂ ਲੱਗਿਆ ਕਿਉਂਕਿ ਇਹਦੇ ਕੋਲ ਫੋਨ ਹੈ ਨਹੀਂ ਸੀਗਾ। ਇਹ ਕਿਤੇ ਪਿੰਡ ਗਿਆ ਹੋਇਆ ਸੀਗਾ। ਉਸ ਤੋਂ ਬਾਅਦ ਜਦੋਂ ਇਹ ਵਾਪਸ ਆਇਆ ਤੇ ਇਹਨੇ ਲੋਟਰੀ ਚੈੱਕ ਕੀਤੀ ਤਾਂ ਇਹਨੂੰ ਪਤਾ ਲੱਗਿਆ ਕਿ ਇਹ ਡੇਢ ਕਰੋੜ ਦੀ ਲੋਟਰੀ ਜਿੱਤ ਚੁੱਕੇ ਨੇ। ਡੇਢ ਕਰੋੜ ਦੀ ਲੋਟਰੀ ਹੈਗੀ ਹੈ ਨਾ ਹੈਰਾਨੀ ਵਾਲੀ ਗੱਲ। ਬਸ ਇਹੀ ਗੱਲ ਹੈ ਕਿ ਜਿਹੜਾ ਕੰਮ ਤੁਸੀਂ ਕਰੀ ਜਾਂਦੇ ਹੋ ਉਹਨੂੰ ਸ਼ਿੱਦਤ ਨਾਲ ਕਰਦੇ ਰਹੋ, ਕਿਸੇ ਇੱਕ ਦਿਨ ਤਾਂ ਤੁਹਾਨੂੰ ਕਾਮਯਾਬੀ ਮਿਲ ਹੀ ਜਾਣੀ ਹੈ। ਹੁਣ ਤੁਸੀਂ ਦੇਖੋ ਵੀ ਡੇਢ ਕਰੋੜ ਦੇ ਨਾਲ ਕੀ ਕੁਝ ਨਹੀਂ ਕਰ ਸਕਦਾ। ਜੇ ਤੁਹਾਨੂੰ ਵਧੀਆ ਲੱਗਿਆ ਕਿ ਕੋਈ ਗਰੀਬ ਪਰਿਵਾਰ ਨੂੰ ਲੋਟਰੀ ਲੱਗੀ ਹੈ, ਉਹਨਾਂ ਦਾ ਵੀ ਹੁਣ ਘਰ ਚੰਗਾ ਬਣ ਸਕੂਗਾ, ਤਾਂ ਇਹਨਾਂ ਨੂੰ ਵਧਾਈਆਂ ਜ਼ਰੂਰ ਦਿਓ ਕਮੈਂਟ ਬਾਕਸ ਵਿੱਚ ਆ ਕੇ।